ਸਤਿਨਾਮ ਸ੍ਰੀ Waheguru Sahib ji। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ। ਵਰਨਾ ਸਕਾ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲਿਓ ਤੁਮ ਕਥਾ ਸੁਧਾਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਰਬੱਤ ਸਮੂਹ ਸੰਗਤਾਂ ਵੱਡੇ ਹੀ ਭਾਗਾਂ ਵਾਲੇ ਹੋ, ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਵੱਡੇ ਹੀ ਭਾਗਾਂ ਵਾਲੇ ਹੋ, ਜੋ ਸਤਸੰਗਤ ਦੀਆਂ ਘੜੀਆਂ ਸਾਨੂੰ ਪ੍ਰਾਪਤ ਹੋਈਆਂ ਨੇ ਵਾਹਿਗੁਰੂ ਦਾ ਜਸ ਗਾਉਣ ਵਾਸਤੇ, ਵਾਹਿਗੁਰੂ ਦੀ ਗੋਦ ਵਿੱਚ ਬੈਠਣ ਵਾਸਤੇ। ਇਸ ਕਰਕੇ ਵੱਡੇ ਹੀ ਭਾਗ ਹਨ, ਕਿਉਂਕਿ ਵਡਭਾਗੀ ਸਾਧ ਸੰਗ ਪ੍ਰਾਪਤ, ਤਿਸ ਭੇਟਤ ਦੁਰਮਤ ਖੋਈ। ਕਹਿੰਦੇ ਵੱਡੇ ਭਾਗਾਂ ਦੇ ਨਾਲ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖ ਪਿਆਰਿਓ, ਸਤਸੰਗਤ ਕਰਨੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਜਿੱਥੇ ਉੱਥੇ ਹੀ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੀ ਖੁਸ਼ੀ ਵੀ ਪ੍ਰਾਪਤ ਹੁੰਦੀ ਹੈ। ਗੁਰਮੁਖ ਪਿਆਰਿਓ, ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੇ ਗਣਿਆ। ਸੈਣ ਨਾਈ ਗੁਰਮੁਖ ਪਿਆਰਿਓ, ਜੋ ਕਿ ਰਾਜੇ ਦੇ ਜਾ ਕਰਕੇ ਮਾਲਸ਼ ਕਰਿਆ ਕਰਦਾ ਸੀ। ਪਰ ਇੱਕ ਦਿਨ ਐਸਾ ਬਣਿਆ, ਆਏ ਸੰਤ ਪ੍ਰਾਹੁਣੇ ਕੀਰਤਨ ਹੋਆ ਰੈਣ ਸਬਾਈ। ਕਹਿੰਦੇ ਰੱਬ ਦੇ ਪਿਆਰੇ ਸੰਤ ਜਨ ਆਏ ਤੇ ਜਦੋਂ ਸੰਤਾਂ ਦੀ ਸੰਗਤ ਪ੍ਰਾਪਤ ਹੋਈ, ਸੰਤਾਂ ਨੇ ਆ ਕੇ ਸੈਣ ਨਾਈ ਦੇ ਘਰ ਜਦੋਂ ਹਰ ਜਸ ਕੀਤਾ, ਕੀਰਤਨ ਕੀਤਾ, ਕਹਿੰਦੇ ਕੀਰਤਨ ਹੋਆ ਰੈਣ ਸਬਾਈ। ਸਾਰੀ ਰਾਤ ਸਾਰੀ ਰਾਤ ਕੀਰਤਨ ਕਰਦੇ ਰਹੇ। ਤੇ ਉਸ ਦਿਨ ਸੈਣ ਨਾਈ ਨੇ ਰਾਜੇ ਦੇ ਜਿਹੜੀ ਮਾਲਸ਼ ਕਰਨ ਜਾਣਾ ਸੀ, ਜਾ ਨਹੀਂ ਸਕਿਆ, ਕਿਉਂਕਿ ਸਾਰਾ ਪ੍ਰਬੰਧ ਕਰਨਾ ਸੀ, ਤਿਆਰੀ ਕਰਨੀ ਸੀ ਘਰ ਦੇ ਵਿੱਚ ਕੀਰਤਨ ਦਾ। ਅਚਨਚੇਤ ਮਹਾਂਪੁਰਸ਼ ਆ ਗਏ, ਸੰਗਤਾਂ ਨੂੰ ਸਾਂਭਣਾ ਸੀ, ਅਟੈਂਡ ਕਰਨਾ ਸੀ। ਇਸ ਕਰਕੇ ਸੈਣ ਨਾਈ ਰਾਜੇ ਦੇ ਮਹਿਲਾਂ ਦੇ ਵਿੱਚ ਜਾ ਕੇ ਰਾਜੇ ਦੀ ਮਾਲਸ਼ ਨਹੀਂ ਕਰ ਸਕਿਆ। ਤੇ ਗੁਰਮੁਖ ਪਿਆਰਿਓ, ਪਰ ਸਾਰੀ ਰਾਤ ਕੀਰਤਨ ਸੁਣਦਾ ਰਿਹਾ, ਕੀਰਤਨ ਹੁੰਦਾ ਰਿਹਾ ਤੇ ਡਰ ਰਾਜੇ ਦਾ ਮਨ ਦੇ ਵਿੱਚ ਬਹੁਤ ਰਿਹਾ ਕਿ ਮਨਾ ਜੇ ਮੈਂ ਰਾਜੇ ਕੋਲ ਜਾਵਾਂਗਾ, ਕਿਤੇ ਨੌਕਰੀ ਤੋਂ ਨਾ ਕੱਢ ਦੇਵੇ, ਕਿਤੇ ਮੈਨੂੰ ਝਿੜਕਾਂ ਨਾ ਮਾਰੇ। ਪਰ ਨਾਮ ਦੇ ਵਿੱਚ, ਸਤਸੰਗਤ ਦੇ ਵਿੱਚ, ਉਸ ਭਰੀ ਪੂਰਨ ਪਰਮਾਤਮਾ ਦੇ ਗੁਣ ਗਾਉਣ ਦੇ ਵਿੱਚ ਬਹੁਤ ਵੱਡੀ ਕਰਾਮਾਤ ਸ਼ਕਤੀ ਹੁੰਦੀ ਹੈ। ਤੇ ਜੇ ਕਿਤੇ ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਪਰਮੇਸ਼ਰ ਦਾ ਗੁਣ ਗਾਇਆ ਜਾਵੇ ਤੇ ਭਰੀ ਪੂਰਨ ਪਰਮਾਤਮਾ ਆਪਣੇ ਪਿਆਰਿਆਂ ਦੇ ਕਾਰਜ ਸਵਾਰਨ ਵਾਸਤੇ ਇਸ ਮਾਤ ਲੋਕ ਤੇ ਆ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਆਪਣੇ ਭਗਤਾਂ ਦੇ ਕਾਰਜ ਸਵਾਰਨ ਵਾਸਤੇ ਪ੍ਰਗਟ ਹੋ ਜਾਂਦਾ ਹੈ। ਜੋ ਭਰੀ ਪੂਰਨ ਪਰਮਾਤਮਾ ਕਿਸੇ ਨੂੰ ਦਿਸਦਾ ਨਹੀਂ, ਉਹ ਦਿਸਣ ਵਿੱਚ ਆ ਜਾਂਦਾ ਹੈ। ਜਦੋਂ ਸੈਣ ਨਾਈ ਜੀ ਉਸ ਭਰੀ ਪੂਰਨ ਪਰਮਾਤਮਾ ਦਾ ਨਾਮ ਸੁਣ ਰਹੇ ਸੀ, ਨਾਮ ਜਪ ਰਹੇ ਸੀ, ਕੀਰਤਨ ਹੋ ਰਿਹਾ ਸੀ, ਰੱਬ ਦੇ ਪਿਆਰੇ ਕੀਰਤਨ ਕਰ ਰਹੇ ਸੀ, ਸੈਣ ਨਾਈ ਵੀ ਕੀਰਤਨ ਸੁਣਦਾ ਰਿਹਾ, ਕਰਦਾ ਰਿਹਾ, ਸੇਵਾ ਕਰਦਾ ਰਿਹਾ, ਪਰ ਮਨ ਦੇ ਵਿੱਚ ਇੱਕ ਡਰ ਭੈ ਸੀ ਕਿ ਰਾਜਾ ਮੈਨੂੰ ਨੌਕਰੀ ਤੋਂ ਕੱਢ ਦੇਵੇਗਾ ਜਾਂ ਕੋਈ ਸਜ਼ਾ ਦੇਵੇਗਾ ਜਾਂ ਕੋਈ ਡੰਡ ਲਾਵੇਗਾ, ਕਿਉਂਕਿ ਮੈਂ ਰਾਜੇ ਦੇ ਰੋਜ਼ ਮਾਲਸ਼ ਕਰਨ ਜਾਂਦਾ ਸਾਂ ਤੇ ਅੱਜ ਮੈਥੋਂ ਜਾਇਆ ਨਹੀਂ ਗਿਆ।
ਪਰ ਸੈਣ ਨਾਈ ਨੂੰ ਕੀ ਪਤਾ ਸੀ ਕਿ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਉਹ ਭਰੀ ਪੂਰਨ ਪ੍ਰਮਾਤਮਾ ਸੈਣ ਨਾਈ ਜੀ ਦਾ ਰੂਪ ਧਾਰਨ ਕਰਕੇ ਰਾਜੇ ਦੁਆਰੇ ਜਾਏ ਖਲੋਤਾ, ਰਾਜੇ ਦੇ ਦੁਆਰ ਤੇ ਚਲਿਆ ਗਿਆ। ਤੇ ਗੁਰਮੁਖ ਪਿਆਰਿਓ, ਹੁਣ ਭਰੀ ਪੂਰਨ ਪਰਮਾਤਮਾ ਜਦੋਂ ਰਾਜੇ ਦੀ ਮਾਲਸ਼ ਕਰਨ ਲੱਗਿਆ, ਜਿਸ ਜਗ੍ਹਾ ਤੇ ਰਾਜੇ ਦੇ ਫੋੜਾ ਸੀ, ਜਦੋਂ ਹੱਥ ਲਾਇਆ ਉਹ ਫੋੜਾ ਹੀ ਗਾਇਬ ਕਰ ਦਿੱਤਾ। ਤੇ ਰਾਜੇ ਨੂੰ ਐਸਾ ਆਰਾਮ ਆਇਆ ਕਿ ਰਾਜੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿੱਥੇ ਸੁੱਤਾ ਪਿਆ, ਜਿਹੜਾ ਰੋਜ਼ ਦਰਦ ਦੇ ਨਾਲ, ਤਕਲੀਫ ਨਾਲ ਵਿਆਕੁਲ ਹੁੰਦਾ ਸੀ। ਪਰ ਉਸ ਭਰੀ ਪੂਰਨ ਪਰਮਾਤਮਾ ਨੇ ਆਪਣਾ ਹੱਥ ਛੋਹਣ ਦੇ ਨਾਲ ਹੀ ਤੇ ਗੁਰਮੁਖ ਪਿਆਰਿਓ ਰਾਜੇ ਦਾ ਦਰਦ ਦੂਰ ਹੋ ਗਿਆ, ਉਹ ਫੋੜਾ ਵੀ ਦੂਰ ਹੋ ਗਿਆ, ਸਾਰੇ ਪਾਪ ਝੜ ਗਏ ਰਾਜੇ ਦੇ। ਇਉਂ ਰਾਜਾ ਸੁੱਤਾ ਜਿਵੇਂ ਗੁਰਮੁਖ ਪਿਆਰਿਓ ਬਹੁਤ ਲੰਮਾ ਸਫ਼ਰ ਕਰਕੇ ਆ ਕੇ ਕੋਈ ਮੁਸਾਫਰ ਜਾਂ ਕੋਈ ਬਹੁਤ ਸਾਰਾ ਕੰਮ ਕਰਕੇ ਕੋਈ ਗੁਰਮੁਖ ਪਿਆਰਾ ਸੌਂਦਾ ਹੈ, ਜਾਂ ਕਿਸੇ ਦੇ ਦਿਲ ਦਿਮਾਗ ਤੋਂ ਬਹੁਤ ਸਾਰਾ ਬੋਝ ਉਤਰਿਆ ਹੋਵੇ, ਕਰਜ਼ ਉਤਾਰ ਕੇ ਪਿਆ ਹੋਵੇ। ਇਉਂ ਗੁਰਮੁਖ ਪਿਆਰਿਓ ਗੂੜ੍ਹੀ ਨੀਂਦ ਵਿੱਚ ਸੁੱਤਾ, ਬੜਾ ਆਨੰਦ ਆਇਆ। ਤੇ ਗੁਰਮੁਖ ਪਿਆਰਿਓ ਤੇ ਸਾਰੀ ਰਾਤ ਇੱਧਰ ਕੀਰਤਨ ਹੁੰਦਾ ਰਿਹਾ। ਸੈਣ ਨਾਈ ਜੀ ਜਿਸ ਵੇਲੇ ਸਵੇਰ ਦੇ ਟਾਈਮ ਸਾਰਾ ਕੁਝ ਸਾਂਭ ਕੇ ਰਾਜੇ ਦੇ ਦੁਆਰੇ ਗਿਆ, ਮਨ ਵਿੱਚ ਡਰ ਸੀ, ਭੈ ਸੀ ਕਿ ਰਾਜਾ ਸਜ਼ਾ ਦੇਵੇਗਾ। ਪਰ ਸੈਣ ਨੂੰ ਕੀ ਪਤਾ ਸੀ ਕਿ ਰਾਜਾ ਇਨਾਮ ਦੇਵੇਗਾ, ਕਿਉਂਕਿ ਉਹ ਭਰੀ ਪੂਰਨ ਪਰਮਾਤਮਾ ਜੋ ਕਿ ਸੈਣ ਨਾਈ ਦਾ ਰੂਪ ਧਾਰਨ ਕਰਕੇ ਆਇਆ ਸੀ, ਰਾਜੇ ਦੇ ਸਾਰੇ ਹੀ ਦੁੱਖ ਦੂਰ ਕਰ ਦਿੱਤੇ। ਤੇ ਗੁਰਮੁਖ ਪਿਆਰਿਓ, ਜਦੋਂ ਸੈਣ ਨਾਈ ਜੀ ਕਹਿੰਦੇ ਰਾਜੇ ਦੇ ਦਰਬਾਰ ਵਿੱਚ ਗਿਆ ਤੇ ਰਾਜੇ ਨੇ ਉਸ ਨੂੰ ਘੁੱਟ ਕੇ ਜੱਫੀ ਚ ਲਿਆ, ਬੜਾ ਪਿਆਰ ਕੀਤਾ। ਕਹਿੰਦਾ ਬਈ ਜਿਹੜੀ ਤੂੰ ਕੱਲ੍ਹ ਮਾਲਸ਼ ਕਰੀ ਏ, ਭਾਵ ਰਾਤ ਜਿਹੜੀ ਮਾਲਸ਼ ਤੈਂ ਕਰੀ ਏ, ਅੱਗੇ ਤੈਂ ਕਦੇ ਮਾਲਸ਼ ਨਹੀਂ ਕੀਤੀ, ਮੇਰਾ ਫੋੜਾ ਵੀ ਗਾਇਬ ਹੋ ਗਿਆ, ਸਰੀਰ ਦੀ ਸਾਰੀ ਥਕਾਵਟ ਉਤਰ ਗਈ ਤੇ ਕੋਈ ਦਰਦ ਨਹੀਂ ਸਰੀਰ ਤੇ ਰਿਹਾ ਤੇ ਬੜੀ ਸੁੰਦਰ ਨੀਂਦ ਆਈ, ਜਿਸ ਕਰਕੇ ਮੈਨੂੰ ਪਤਾ ਹੀ ਨਹੀਂ ਚੱਲਿਆ ਮੈਂ ਕਿੱਥੇ ਸੁੱਤਾ ਪਿਆ ਹਾਂ।
ਹੁਣ ਸੈਣ ਨਾਈ ਜੀ ਨੀਵੀਂ ਪਾ ਕੇ ਅੱਖਾਂ ਨੀਵੀਆਂ ਕਰਕੇ ਖੜੇ ਸਨ। ਪਹਿਲਾਂ ਤਾਂ ਮਨ ਵਿੱਚ ਖਿਆਲ ਆਇਆ ਕਿ ਰਾਜਾ ਮੈਨੂੰ ਮਜ਼ਾਕ ਕਰਦਾ, ਮੇਰੇ ਨਾਲ ਕੋਈ ਚੀਟੀ ਕਰ ਰਿਹਾ, ਮੈਨੂੰ ਕੋਈ ਸਜ਼ਾ ਦੇਵੇਗਾ। ਪਰ ਜਿਸ ਵੇਲੇ ਰਾਜੇ ਨੇ ਕਿਹਾ ਕਿ ਬੜਾ ਆਨੰਦ ਆਇਆ, ਬੜੀਆਂ ਗੱਲਾਂ ਕੀਤੀਆਂ, ਤਾਂ ਅਡੋਲ ਹੀ ਸੈਣ ਨਾਈ ਜੀ ਬੋਲੇ, ਹੇ ਰਾਜਨ, ਸਾਡੇ ਘਰ ਤਾਂ ਰਾਤ ਨੂੰ ਕੀਰਤਨ ਸੀ, ਰੱਬ ਦੇ ਪਿਆਰੇ ਆਏ ਸੀ ਤੇ ਮੈਂ ਤਾਂ ਆ ਨਹੀਂ ਸਕਿਆ, ਮੈਂ ਤਾਂ ਰਾਤ ਆਏ ਹੀ ਨਹੀਂ। ਕਹਿੰਦਾ ਰਾਜਾ ਕਹਿੰਦਾ, ਕਿਉਂ ਝੂਠ ਬੋਲਦਾ ਸੈਣ ਜੀ, ਤੁਸੀਂ ਤਾਂ ਸੀਗੇ ਰਾਤ, ਮੇਰੇ ਸਾਰੇ ਹੀ ਦੁੱਖ ਦੂਰ ਕਰ ਦਿੱਤੇ। ਤਾਂ ਸੈਣ ਨਾਈ ਜੀ ਸਮਝ ਗਿਆ ਕਿ ਜਿੱਥੇ ਅਸੀਂ ਕੀਰਤਨ ਸਾਰੀ ਰਾਤ ਹੁੰਦਾ ਰਿਹਾ, ਹਰ ਜਸ ਹੁੰਦਾ ਰਿਹਾ, ਪਰ ਉਹ ਭਰੀਪੂਰਨ ਪ੍ਰਮਾਤਮਾ ਨੇ ਮੇਰਾ ਰੂਪ ਧਾਰਨ ਕਰਕੇ ਰਾਜੇ ਦੇ ਦੁੱਖ ਦੂਰ ਕਰ ਦਿੱਤੇ। ਮਨ ਦੇ ਵਿੱਚ ਪ੍ਰੇਮ ਜਾਗਿਆ ਉਸ ਭਰੀਪੂਰਨ ਪ੍ਰਮਾਤਮਾ ਪ੍ਰਤੀ। ਤੇ ਗੁਰਮੁਖ ਪਿਆਰਿਓ, ਰਾਜੇ ਨੇ ਨਿਆਮ ਵਿੱਚ ਸੈਣ ਨਾਈ ਜੀ ਨੂੰ ਆਪਣਾ ਵਜ਼ੀਰ ਬਣਾ ਲਿਆ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਸੈਣ ਨਾਈ ਬੁਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੇ ਗਣਿਆ। ਇਸ ਕਰਕੇ ਸੈਣ ਨਾਈ ਵੀ ਉਸ ਭਰੀਪੂਰਨ ਪਰਮਾਤਮਾ ਦਾ ਸੰਗ ਕਰਨ ਕਰਕੇ, ਸਤਸੰਗਤ ਕਰਨ ਕਰਕੇ, ਰੈਣ ਸਵਾਈ ਕੀਰਤਨ ਸੁਣ ਸਰਵਣ ਕਰਨ ਕਰਕੇ ਤੇ ਉਹ ਵੀ ਤਰ ਗਿਆ ਤੇ ਭਗਤ ਬਣ ਗਿਆ। ਤੇ ਦੁਨੀਆ ਦੇ ਵਿੱਚ ਗੁਰਮੁਖ ਪਿਆਰਿਓ ਜਾਣਨ ਲੱਗ ਗਏ ਦੁਨੀਆ ਦੇ ਲੋਕ ਕਿ ਸੈਣ ਨਾਈ ਵੀ ਇੱਕ ਭਗਤ ਹੈ ਰੱਬ ਦਾ, ਜਿਹਨੇ ਰਾਜੇ ਦਾ ਦੁੱਖ ਦੂਰ ਕਰਾ ਦਿੱਤਾ ਉਸ ਭਰੀਪੂਰਨ ਪਰਮਾਤਮਾ ਤੋਂ। ਇਸ ਕਰਕੇ ਸੈਣ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੇ ਗਣਿਆ। ਉਹਦੀ ਵੀ ਗਿਣਤੀ ਭਗਤਾਂ ਦੇ ਵਿੱਚ ਹੋ ਗਈ। ਇਸ ਕਰਕੇ ਭਰੀਪੂਰਨ ਪ੍ਰਮਾਤਮਾ ਦਾ ਨਾਮ ਸੁਣਨਾ, ਨਾਮ ਜਪਣਾ, ਗੁਰੂ ਦੀ ਸੰਗਤ ਕਰਨੀ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਆਓ ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਅੱਜ ਦੇ ਹੁਕਮਨਾਮੇ ਵਿੱਚ ਜੋ ਬਖਸ਼ਿਸ਼ ਕਰ ਰਹੇ ਹਨ, ਮਨ ਇਕਾਗਰ ਕਰਕੇ ਸਰਵਣ ਕਰੀਏ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ।
ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੈਨ। ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਗੁਰਮੁਖ ਪਿਆਰਿਓ, ਬਹੁਤ ਸਾਰੇ ਲੋਕ ਪੂਜਾ ਕਰਦੇ ਹਨ ਤੇ ਵਰਤ ਰੱਖਦੇ ਹਨ, ਮੱਥੇ ਉੱਤੇ ਤਿਲਕ ਗੁਰਮੁਖ ਪਿਆਰਿਓ ਲਾਉਂਦੇ ਹਨ ਤੇ ਤੀਰਥਾਂ ਉੱਤੇ ਜਾ ਕੇ ਇਸ਼ਨਾਨ ਕਰਦੇ ਹਨ ਤੇ ਗਰੀਬਾਂ ਨੂੰ ਗੁਰਮੁਖ ਪਿਆਰਿਓ ਬਹੁਤ ਸਾਰਾ ਦਾਨ ਪੁੰਨ ਕਰਦੇ ਹਨ। ਇਸ ਕਰਕੇ ਪੂਜਾ, ਵਰਤ, ਤਿਲਕ, ਇਸ਼ਨਾਨਾ, ਇਹ ਚਾਰ ਚੀਜ਼ਾਂ ਸਤਿਗੁਰੂ ਮਹਾਰਾਜ ਜੀ ਤੇ ਪੰਜਵਾਂ ਪੁੰਨ ਦਾਨ ਬਖਸ਼ਿਸ਼ ਕਰਦੇ ਹਨ। ਭਾਵ ਪੰਜ ਚੀਜ਼ਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੀਰਥ ਤੇ ਜਾ ਕੇ ਕਰਦੇ ਨੇ। ਪਹਿਲਾਂ ਪੂਜਾ ਕਰਦੇ ਨੇ, ਫਿਰ ਵਰਤ ਰੱਖਦੇ ਨੇ, ਫਿਰ ਤਿਲਕ ਲਾਉਂਦੇ ਨੇ, ਮਸਤਕ ਤੇ ਇਸ਼ਨਾਨ ਕਰਦੇ ਆ, ਫਿਰ ਪੁੰਨ ਦਾਨ ਕਰਦੇ ਆ ਤੇ ਬਹੁਤ ਦੇਨ, ਬਹੁਤ ਸਾਰਾ ਦਾਨ ਗਰੀਬਾਂ ਨੂੰ ਵੰਡਦੇ ਹਨ। ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮੀਠੇ ਬੈਨ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੋਏ ਕਹਿੰਦੇ, ਭਾਈ ਮਿੱਠੇ ਬੋਲ ਬੋਲਦੇ ਹਨ, ਪਰ ਅਜਿਹੀ ਕਿਸੇ ਵੀ ਜੁਗਤ ਨਾਲ ਮਾਲਕ ਪ੍ਰਭੂ ਖੁਸ਼ ਨਹੀਂ ਹੁੰਦਾ। ਨਾ ਉਹ ਪੂਜਾ ਨਾਲ ਹੁੰਦਾ, ਨਾ ਉਹ ਵਰਤ ਨਾਲ ਹੁੰਦਾ, ਨਾ ਉਹ ਤਿਲਕ ਨਾਲ ਹੁੰਦਾ, ਨਾ ਉਹ ਇਸ਼ਨਾਨ ਨਾਲ ਹੁੰਦਾ, ਨਾ ਉਹ ਪੁੰਨ ਦਾਨ ਨਾਲ ਹੁੰਦਾ। ਤੇ ਗੁਰਦੇਵ ਪਾਤਸ਼ਾਹ ਕਹਿੰਦੇ, ਕਹੂੰ ਨਾ ਭੀਜੈ, ਇਹਨਾਂ ਗੱਲਾਂ ਦੇ ਨਾਲ ਵਾਹਿਗੁਰੂ ਭਿੱਜਦਾ ਨਹੀਂ ਹੈ। ਤੇ ਭਿੱਜਦਾ ਕਿਵੇਂ ਹੈ? ਸੰਜਮ ਸੁਆਮੀ, ਉਹ ਪਹਿਲਾ ਨੰਬਰ ਹੈ ਸੰਜਮ, ਸੰਤੋਖੀ ਜੀਵਨ ਬਣਾਉਣਾ। ਤੇ ਜਦੋਂ ਗੁਰਮੁਖ ਪਿਆਰਿਓ ਸੰਤੋਖੀ ਜੀਵਨ ਬਣ ਜਾਂਦਾ ਹੈ, ਤੇ ਕਿਉਂਕਿ ਉਹ ਸੰਜਮ ਭਾਲਦਾ ਹੈ, ਉਹ ਅੰਦਰੋਂ ਭਾਲਦਾ ਹੈ ਕਿ ਮੈਨੂੰ ਪਿਆਰ ਕਰਦਾ ਹੈ ਕਿ ਨਹੀਂ ਕਰਦਾ। ਬੋਲੇ ਮੀਠੇ ਬੈਨ। ਤੇ ਗੁਰਮੁਖ ਪਿਆਰਿਓ ਪ੍ਰਭੂ ਪਰਮੇਸ਼ਰ ਖੁਸ਼ ਨਹੀਂ ਹੁੰਦਾ ਇਹਨਾਂ ਗੱਲਾਂ ਦੇ ਨਾਲ, ਪਰ ਉਹ ਵਾਹਿਗੁਰੂ ਪਰਮੇਸ਼ਰ ਮਿੱਠੇ ਬੋਲ ਬੋਲਦੇ ਹਨ, ਪਰ ਅਜਿਹੀ ਕਿਸੇ ਵੀ ਜੁਗਤ ਨਾਲ ਉਹ ਮਾਲਕ ਪ੍ਰਭੂ ਪਰਮੇਸ਼ਰ ਖੁਸ਼ ਨਹੀਂ ਹੁੰਦਾ, ਦਿਆਲੂ ਨਹੀਂ ਹੁੰਦਾ। ਇਸ ਕਰਕੇ ਉਹ ਮਿੱਠੇ ਬੋਲਾਂ ਦੇ ਸੁਭਾਅ ਦੇ ਨਾਲ ਉਸ ਭਰੀ ਪੂਰਨ ਪਰਮਾਤਮਾ ਦਾ ਨਾਮ, ਮਿੱਠੇ ਬੋਲ ਕੀ ਹੈ? ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਨਾਮ ਜਪਣ ਦੇ ਨਾਲ ਉਹ ਖੁਸ਼ ਹੁੰਦਾ ਹੈ। ਨਾ ਉਹ ਵਰਤ ਨਾਲ, ਨਾ ਉਹ ਪੂਜਾ ਨਾਲ, ਨਾ ਉਹ ਤਿਲਕ ਇਸ਼ਨਾਨ ਤੇ ਪੁੰਨ ਦਾਨ ਨਾਲ ਖੁਸ਼ ਹੁੰਦਾ ਹੈ।
ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੋਏ ਸਾਨੂੰ ਸਮਝਾਉਂਦੇ ਨੇ, ਭਾਈ ਇਹ ਗੁਰਮੁਖ ਪਿਆਰਿਓ, ਪ੍ਰਮਾਤਮਾ ਜਿਹੜਾ ਹੈ ਉਹ ਨਾਮ ਜਪਿਆਂ ਹੀ ਮਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ, ਆਨੰਦ ਪ੍ਰਾਪਤ ਹੁੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਨਾਮ ਵਾਹਿਗੁਰੂ ਦਾ ਜਪਦਿਆਂ ਜਪਦਿਆਂ ਮਨ ਨੂੰ ਆਨੰਦ ਆਉਂਦਾ ਹੈ, ਉਸ ਭਰੀ ਪਰਮਾਤਮਾ ਦਾ ਨਾਮ। ਬਹੁ ਪ੍ਰਕਾਰ ਖੋਜੈ ਸਭ ਤਾਂ ਕੋ ਬਿਖਮ ਨ ਜਾਈ ਲੈਨ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਬਹੁ ਪ੍ਰਕਾਰ ਖੋਜੈ ਸਭ, ਕਹਿੰਦੇ ਬੜੇ ਉਹਦੀ ਖੋਜ ਕਰਦੇ ਨੇ, ਬਹੁ ਪ੍ਰਕਾਰ ਖੋਜੈ ਸਭ, ਸਾਰੇ ਖੋਜਦੇ ਨੇ, ਤਾਂ ਕੋ ਬਿਖਮ ਨ ਜਾਈ ਲੈਨ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਾਰੇ ਲੋਕ ਕਈ ਤਰੀਕਿਆਂ ਨਾਲ ਗੁਰਮੁਖ ਪਿਆਰਿਓ ਉਸ ਪਰਮਾਤਮਾ ਨੂੰ ਲੱਭਦੇ ਨੇ, ਭਾਲਦੇ ਨੇ, ਖੋਜਦੇ ਨੇ, ਪਰ ਸਿਮਰਨ ਤੋਂ ਬਿਨਾਂ ਉਸ ਨੂੰ ਲੱਭਣਾ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਔਖਾ ਹੈ, ਕਿਉਂਕਿ ਜੇ ਉਹਨੂੰ ਭਾਲਣਾ ਹੈ ਤਾਂ ਸਿਮਰਨ ਕਰਨਾ ਪਵੇਗਾ, ਤੇ ਜੇ ਸਿਮਰਨ ਨਹੀਂ ਹੈ ਤਾਂ ਨਹੀਂ ਲੱਭ ਸਕਦਾ। ਤਾਂ ਉਹ ਪਰਿਪੂਰਨ ਪਰਮਾਤਮਾ ਫਿਰ ਲੱਭਿਆ ਨਹੀਂ ਜਾਂਦਾ, ਫਿਰ ਭਾਲਿਆ ਨਹੀਂ ਜਾਂਦਾ। ਬਾਹਰਲੀਆਂ ਚੀਜ਼ਾਂ ਦੇ ਨਾਲ ਨਹੀਂ ਉਹ ਪਰਿਪੂਰਨ ਪਰਮਾਤਮਾ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਮਿਲਦਾ। ਮਿਲੇਗਾ ਕਿਵੇਂ? ਜਦੋਂ ਤੂੰ ਉਸ ਵਾਹਿਗੁਰੂ ਦਾ ਸਿਮਰਨ ਕਰੇਂਗਾ, ਜਦੋਂ ਤੂੰ ਆਪਣੇ ਅੰਦਰੋਂ ਵਿਕਾਰ ਕੱਢ ਦਵੇਂਗਾ, ਹੰਕਾਰ ਕੱਢ ਦਵੇਂਗਾ, ਜਦੋਂ ਮਨ ਤੇਰਾ ਵਾਹਿਗੁਰੂ ਦੇ ਨਾਲ ਜੁੜ ਜਾਵੇਗਾ, ਉਸ ਪਰਮਾਤਮਾ ਦੀ ਬੰਦਗੀ ਕਰੇਗਾ। ਇਸ ਕਰਕੇ ਬਹੁ ਪ੍ਰਕਾਰ ਖੋਜੈ ਸਭ, ਸਾਰੇ ਖੋਜਦੇ ਨੇ ਬਾਹਰਲੇ ਮੁਖ ਦੇ ਨਾਲ, ਬਾਹਰਲੀਆਂ ਵਸਤੂਆਂ ਨਾਲ ਗੁਰਮੁਖ ਪਿਆਰਿਓ, ਪਰ ਇੱਟਾਂ ਨੂੰ ਪੂਜਣ ਦੇ ਨਾਲ, ਬਾਹਰ ਪੂਜਣ ਦੇ ਨਾਲ ਪਰਮਾਤਮਾ ਖੁਸ਼ ਨਹੀਂ ਹੁੰਦਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਬਹੁ ਪ੍ਰਕਾਰ ਖੋਜੈ ਸਭ, ਸਾਰੇ ਖੋਜਦੇ ਨੇ, ਤਾਂ ਕੋ ਬਿਖਮ ਨ ਜਾਈ ਲੈਨ। ਕਹਿੰਦੇ ਜਿੰਨਾ ਚਿਕਰ ਅੰਦਰ ਵਿਕਾਰ ਹੈ, ਓਨਾ ਚਿਕਰ ਉਸ ਵਾਹਿਗੁਰੂ ਪਰਮੇਸ਼ਰ ਨੂੰ ਪ੍ਰਾਪਤ ਨਹੀਂ ਕਰ ਸਕਦੇ। ਇਸ ਕਰਕੇ ਸਿਮਰਨ ਤੋਂ ਬਿਨਾਂ ਉਸ ਨੂੰ ਲੱਭਣਾ ਬੜਾ ਔਖਾ ਹੈ। ਇਸ ਕਰਕੇ ਪ੍ਰਮਾਤਮਾ ਦਾ ਨਾਮ ਜਪਣਾ, ਉਸ ਦਾ ਸਿਮਰਨ ਕਰਨਾ, ਫੇਰ ਹੀ ਉਹ ਵਾਹਿਗੁਰੂ ਪਰਮੇਸ਼ਰ ਪ੍ਰਗਟ ਹੁੰਦਾ ਹੈ। ਰਹਾਉ। ਵਿਸਰਾਮ ਦੇ ਕੇ ਗੁਰੂ ਪਾਤਸ਼ਾਹ ਮਹਾਰਾਜ ਸਮਝਾਉਂਦੇ ਹਨ, ਜਾਪ ਤਾਪ ਭਰਮਨ ਬਸੁਧਾ, ਕਰ ਉਰਦ ਤਾਪ ਲੈ ਗੈਨਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰਮੁਖ ਪਿਆਰਿਓ, ਜਪ ਤਪ ਕਰਕੇ ਹੀ ਸਾਰੀ ਧਰਤੀ ਉੱਤੇ ਚੱਕਰ ਲਾ ਕੇ, ਸਿਰ ਭਾਰ ਤਪ ਕਰਕੇ, ਪ੍ਰਣਾਮ ਦਸਮ ਦਵਾਰ ਵਿੱਚ ਚਾੜ ਕੇ ਵੀ ਉਹ ਵਾਹਿਗੁਰੂ ਨਾਲ ਮਿਲਾਪ ਨਹੀਂ ਹੁੰਦਾ। ਭਾਵ ਜਪ ਤਪ ਕਰਕੇ ਸਾਰੀ ਧਰਤੀ ਉੱਤੇ ਚੱਕਰ ਲਾ ਕੇ ਤੇ ਗੁਰਮੁਖ ਪਿਆਰਿਓ ਫਿਰ ਕੀ ਬਣੇਗਾ? ਜਾਪ ਤਾਪ ਭਰਮਨ ਵਸੁਧਾ, ਕਰ ਉਰਦ ਤਾਪ ਲੈ ਗੈਨ। ਸਤਿਗੁਰੂ ਪਾਤਸ਼ਾਹ ਕਹਿੰਦੇ ਸਾਰਾ ਕੁਝ ਕਰਕੇ ਕੀ ਬਣੇਗਾ? ਇਹ ਵਿਦ ਨੇ ਪਤਿਆਨੋ, ਠਾਕੁਰ ਜੋਗ ਜੁਗਤ ਕਰ ਜੈਨ। ਗੁਰਦੇਵ ਪਾਤਸ਼ਾਹ ਮਹਾਰਾਜ ਫਿਰ ਸਾਨੂੰ ਸਮਝਾਉਂਦੇ ਨੇ, ਭਾਈ ਉਹ ਭਰੀਪੂਰਨ ਜੋ ਪ੍ਰਮਾਤਮਾ ਹੈ, ਵਾਹਿਗੁਰੂ ਹੈ, ਜੋ ਜੋਗ ਦੇ ਮਾਤਮ ਦੀਆਂ ਜੁਗਤੀਆਂ ਕਰਕੇ, ਜੈਨ ਮਤ ਦੀਆਂ ਜੁਗਤੀਆਂ ਕਰਕੇ, ਇਹਨਾਂ ਸਾਰੀਆਂ ਤਰੀਕਿਆਂ ਨਾਲ ਹੀ ਮਾਲਕ ਪ੍ਰਭੂ ਨਹੀਂ ਪਤੀਜਦਾ, ਨਹੀਂ ਖੁਸ਼ ਹੁੰਦਾ, ਨਹੀਂ ਤੈਨੂੰ ਪ੍ਰਾਪਤ ਹੁੰਦਾ। ਇਹ ਸਾਰਾ ਕੁਝ ਕਰਕੇ ਵੀ ਨਹੀਂ ਮਿਲਦਾ। ਗੁਰਮੁਖ ਪਿਆਰਿਓ, ਜਿੰਨੇ ਮਰਜ਼ੀ ਜਪ ਕਰੀ ਜਾਵੇ, ਜਿੰਨੀ ਮਰਜ਼ੀ ਤਪ ਕਰੀ ਜਾਵੇ, ਪਰ ਮਿਲਦਾ ਫੇਰ ਵੀ ਨਹੀਂ। ਮਿਲਦਾ ਕਿਵੇਂ ਹੈ? ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਜੇ ਪੁੱਛੀਏ, ਸਾਚ ਕਹੂੰ ਸੁਣ ਲੇਹੋ ਸਭੈ। ਮੇਰੇ ਕਲਗੀਧਰ ਪਾਤਸ਼ਾਹ ਜੀ ਕਿੰਨੇ ਕੀਮਤੀ ਬਚਨ ਬੋਲਦੇ ਨੇ, ਭਾਈ ਉਹ ਨਾ ਜਪ ਨਾਲ ਮਿਲਦਾ, ਨਾ ਉਹ ਤਪ ਨਾਲ ਮਿਲਦਾ, ਨਾ ਉਹ ਦੁਨੀਆ ਦੇ ਚੱਕਰ ਲਾਉਣ ਨਾਲ ਮਿਲਦਾ। ਭਰਮਨ ਕਹੀਏ ਦੁਨੀਆ ਦਾ ਚੱਕਰ, ਬਸਦਾ ਕਹੀਏ ਗੁਰਮੁਖ ਪਿਆਰਿਓ ਧਰਤੀ। ਇਉਂ ਕਰਕੇ ਗੁਰਮੁਖ ਪਿਆਰਿਓ ਧਰਤੀ ਦਾ ਚੱਕਰ ਲਾਉਣ ਦੇ ਨਾਲ ਵੀ, ਜਾਪ ਕਰਨ ਨਾਲ ਵੀ, ਤਾਪ ਕਰਨ ਨਾਲ ਵੀ, ਉਰਦ ਤਾਪ ਲੈ ਗੈਨ, ਇਹਨਾਂ ਵਸਤੂਆਂ ਨਾਲ ਵੀ ਇਹ ਵਿਧ ਨਹਿ ਪਤੀਨੀ ਪਤੀਨੋ, ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਵਿਧੀ ਦੇ ਨਾਲ ਵੀ ਨਹੀਂ ਮਿਲਦਾ। ਠਾਕੁਰ ਜੋਗ ਜੁਗਤ ਕਰ ਜੈਨ, ਜਿੰਨੀਆਂ ਮਰਜ਼ੀ ਜੁਗਤਾਂ ਬਣਾ ਲਈ, ਜਿੰਨਾ ਮਰਜ਼ੀ ਤੂੰ ਕੁਝ ਕਰ ਲਈ, ਭਾਵੇਂ ਜੈਨ ਧਰਮ ਵਾਲੀਆਂ ਸਾਰੀਆਂ ਜੁਗਤੀਆਂ ਅਪਣਾ ਲਈ, ਕਹਿੰਦੇ ਤਾਂ ਵੀ ਪ੍ਰਾਪਤ ਨਹੀਂ ਹੁੰਦਾ ਪਰਿਪੂਰਨ ਪ੍ਰਮਾਤਮਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਲਗੀਧਰ ਪਾਤਸ਼ਾਹ ਕਹਿੰਦੇ ਭਾਈ ਉਹ ਮਿਲਦਾ ਹੈ। ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਪਰਮੇਸ਼ਰ ਪਰਮਾਤਮਾ ਪ੍ਰੇਮਾ ਭਗਤੀ ਦੇ ਨਾਲ ਪ੍ਰਾਪਤ ਹੁੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿ ਰਹੇ ਹਨ, ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਕਿੰਨੇ ਸਤਿਗੁਰੂ ਮਹਾਰਾਜ ਮਿੱਠੇ ਬੋਲ ਬੋਲਦੇ, ਕਹਿੰਦੇ ਗੁਰਮੁਖ ਪਿਆਰਿਓ, ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਪਰਮਾਤਮਾ ਦੀ ਸਿਫਤ ਸਲਾਹ ਇੱਕ ਐਸਾ ਪਦਾਰਥ ਹੈ ਜਿਸ ਦਾ ਕੋਈ ਮੁੱਲ ਨਹੀਂ ਪੈ ਸਕਦਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਇਹ ਦਾਤ ਉਸ ਮਨੁੱਖ ਨੇ ਹਾਸਲ ਕੀਤੀ ਹੈ ਗੁਰਮੁਖ ਪਿਆਰਿਓ, ਜਿਸ ਉੱਤੇ ਪਰਮਾਤਮਾ ਦੀ ਕਿਰਪਾ, ਰਹਿਮਤ, ਬਖਸ਼ਿਸ਼ ਹੋਈ ਹੈ। ਇਹ ਇਹ ਦਾਤ ਉਹਨੂੰ ਮਿਲਦੀ ਹੈ, ਇਹ ਪਿਆਰ ਅੰਮ੍ਰਿਤ ਦਾ ਉਸ ਨੂੰ ਮਿਲਦਾ ਹੈ ਪਰਮੇਸ਼ਰ ਵੱਲੋਂ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਹਰੀ ਦਾ ਜਸ, ਹਰੀ ਦੀ ਵਡਿਆਈ, ਹਰੀ ਦੀ ਉਪਮਾ, ਇਹ ਅੰਮ੍ਰਿਤ ਰੂਪੀ ਨਾਮ ਮਿਲਦਾ ਕਿਸ ਨੂੰ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਹਰ ਜਸ ਤਿਨ ਪਾਇਓ, ਉਹਨੂੰ ਪ੍ਰਾਪਤ ਹੁੰਦਾ ਹੈ ਜਿਹਦੇ ਅੰਦਰ ਪ੍ਰੇਮ ਹੈ, ਜਿਸ ਕਿਰਪੈਨ, ਜਿਹਦੇ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ, ਉਹਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰਹਿਣਾ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ ਅਖੀਰਲੀ ਪੰਕਤੀ ਦੇ ਵਿੱਚ ਗੁਰੂ ਨਾਨਕ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਾਧ ਸੰਗ ਕਹੀਏ ਗੁਰੂ ਦੀ ਸੰਗਤ ਵਿੱਚ ਤੇ ਰੰਗ ਕਹੀਏ ਪ੍ਰੇਮ ਰੰਗ ਵਿੱਚ, ਭੇਟੇ ਕਹੀਏ ਮਿਲਦੇ ਹਨ। ਤੇ ਗੁਰਮੁਖ ਪਿਆਰਿਓ ਸੁਖ ਕਹੀਏ, ਸੁਖ ਕਹਿੰਦੇ ਨੇ ਖੁਸ਼ੀ ਨੂੰ, ਆਨੰਦ ਨੂੰ, ਤੇ ਸੁਖ ਵਿੱਚ ਮਿਲਦਾ, ਆਨੰਦ ਵਿੱਚ ਮਿਲਦਾ ਹੈ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਜਨ ਰੈਨ, ਉਸ ਮਨੁੱਖ ਦੀ ਉਮਰ ਦੀ ਰਾਤ ਗੁਜ਼ਰਦੀ ਹੈ, ਲੰਘਦੀ ਹੈ, ਬੀਤਦੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਸਾਧ ਸੰਗ ਰੰਗ ਪ੍ਰਭ ਭੇਟੇ, ਗੁਰੂ ਦੀ ਸੰਗਤ ਵਿੱਚ ਪ੍ਰੇਮਾ ਰੰਗ ਦੇ ਨਾਲ ਜੁੜ ਕੇ ਪ੍ਰਭੂ ਭੇਟੇ, ਪ੍ਰਭੂ ਦੀ ਸਿਫਤ ਸ਼ਲਾਘਾ ਕਰੇ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਫਿਰ ਸੁਖ ਜਨ ਰੈਨ, ਫਿਰ ਆਨੰਦ ਪ੍ਰਾਪਤ ਕਰੇਗਾ। ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਭਾਈ ਗੁਰੂ ਦੀ ਸੰਗਤ ਦੀ ਰਾਹੀਂ ਪ੍ਰੇਮ ਰੰਗ ਵਿੱਚ ਜੁੜ ਕੇ ਜਿਸ ਮਨੁੱਖ ਨੂੰ ਗੁਰਮੁਖ ਪਿਆਰਿਓ ਪ੍ਰਭੂ ਨੇ ਮਿਲੇ ਹਨ, ਪਰਮਾਤਮਾ ਨਾਲ ਮਿਲਾਪ ਹੋਇਆ ਹੈ, ਉਸ ਮਨੁੱਖ ਦੀ ਜੀਵਨ ਰਾਤ ਸੁਖ ਆਨੰਦ ਵਿੱਚ ਬਤੀਤਦੀ ਹੈ। ਉਹ ਖੁਸ਼ੀਆਂ ਦੇ ਵਿੱਚ ਆਪਣੇ ਸਮੇਂ ਨੂੰ ਬਤੀਤ ਕਰਦਾ ਹੈ, ਉਹ ਬੰਦਗੀ ਦੇ ਵਿੱਚ ਸਮੇਂ ਨੂੰ ਬਤੀਤ ਕਰਦਾ ਹੈ। ਇਸ ਕਰਕੇ ਜਿਸ ਗੁਰਮੁਖ ਪਿਆਰੇ ਨੂੰ ਪਰਿਪੂਰਨ ਪਰਮਾਤਮਾ ਨੇ ਕਿਰਪਾ ਕਰ ਦਿੱਤੀ, ਰਹਿਮਤ ਕਰ ਦਿੱਤੀ ਕਿ ਸਤਸੰਗਤ ਦੇ ਵਿੱਚ ਨਾਮ ਜਪਦਿਆਂ ਸਿਮਰਨ ਕਰਦਿਆਂ ਜਿਸ ਮਨੁੱਖ ਦਾ ਸਮਾਂ ਬਤੀਤ ਹੋਇਆ ਹੈ। ਸੋ ਇਸ ਕਰਕੇ ਆਓ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਨਾਮ ਦੀ ਦਾਤ, ਸਾਰਿਆਂ ਉੱਤੇ ਕਿਰਪਾ ਦਾ ਹੱਥ ਰੱਖਣ। ਸਤਿਗੁਰੂ ਮਹਾਰਾਜ ਸਾਰਿਆਂ ਦੀ ਝੋਲੀ ਵਿੱਚ ਨਾਮ ਪਾ ਕੇ ਨਾਮ ਜਪਣ ਦਾ ਬਲ ਬਖਸ਼ਿਸ਼ ਕਰਕੇ ਆਨੰਦ ਸਰੂਪ ਦੀ ਪ੍ਰਾਪਤੀ ਬਖਸ਼ਿਸ਼ ਕਰਨ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਮਹਾਰਾਜ ਬਖਸ਼ ਦੇਣ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਗੁਰੂ ਨਾਲ ਜੁੜੀਏ, ਨਾਮ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਜਿਸ ਦੇ ਨਾਲ ਸਾਡਾ ਜੀਵਨ ਜਿਹੜਾ ਹੈ ਉਹ ਸਫਲਾ ਹੋ ਜਾਵੇ। ਆਓ ਹੁਣ ਅਖੀਰਲੀ ਪੰਕਤੀਆਂ ਵਿੱਚ ਬੋਲ ਕੇ ਫਤਿਹ ਦੀ ਸਾਂਝ ਪਾਈਏ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਨ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।